ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਬਾਈ ਜੀ ਕਿੱਦਾਂ?
ਠੀਕ ਠਾਕ ਬਾਈ ਜੀ।
ਕਿਵੇਂ ਚੱਲ ਰਿਹਾ ਕੰਮ ਜੀ?
ਵਧੀਆ ਜੀ।
ਚਲੋ ਅੱਜ ਫਿਰ ਕਿੰਨੇ ਆ?
ਪੰਜ ਹੈ ਬਾਈ ਜੀ।
ਮੱਝਾਂ ਗਾਵਾਂ ਨਾਲ?
ਤਿੰਨ ਮੱਝਾਂ, ਦੋ ਗਾਵਾਂ ਜੀ।
ਆ ਬੂਰੀ ਬਾਰੇ ਦੱਸੋ ਫਿਰ।
ਬੁਰੀ ਬਾਈ ਦਸਾਂ ਦਿਨਾਂ ਸੂਈ ਹੈ, ਬੱਚਾ ਮਰ ਗਿਆ ਜੀ।
ਮਰ ਗਿਆ ਜੀ?
ਹਾਂਜੀ।
ਠੀਕ ਆ।
ਹਾਂਜੀ, ਤੜਕੇ ਨਾਲ ਫਾਜ ਆ ਗਿਆ ਉਹਨੂੰ
ਤੇ ਫਿਰ ਕਿਵੇਂ ਮਿਲਦੀ ਫਿਰ ਹੁਣ ਇਹ?
ਬਾਈ। ਹੁਣ ਤੇ ਮਾੜਾ ਜਿਹਾ ਟੀਕਾ ਲਾਇਆ ਅੱਜ।
ਮਾੜਾ ਜੀ ਸਾਰੇ ਲੱਗੂਗਾ।
ਹਾਂ, ਟੀਕਾ ਲੱਗੂਗਾ ਜੀ, ਅਜੇ ਦੋ ਚਾਰ ਦਿਨ ਲੱਗੂਗਾ।
ਆ ਵੇਖੋ, ਦੇਖੋ ਜੀ। ਆ ਨਹੀਂ ਲੱਗੂ, ਟੀਕਾ ਲੱਗਣਾ ਹੀ ਲੱਗਣਾ ਜੀ। ਲਓ ਜੀ, ਟੀਕਾ ਲੱਗੂ ਮੈਂ ਇਹਨੂੰ। ਤੇ ਵੇਖੋ ਦੁੱਧ ਕਿੰਨਾ ਸਹੀ ਜੀ?
ਤੇਰਾਂ ਕਿਲੋ ਬਾਈ, ਬਾਰਾਂ ਕਿਲੋ ਦੀ ਗਾਰੰਟੀ ਦੇਵਾਂਗੇ।
ਆ ਜਾਓ, ਆ ਜਾਓ, ਆ ਜਾਓ। ਬਾਰਾਂ ਕਿਲੋ ਦੁੱਧ ਪੱਕਾ ਹੈਗਾ?
ਪੱਕਾ, ਲੀਟਰ ਮਾਰ ਕੇ ਕੋਈ ਖੜੇ ਜੀ।
ਚੁਆ ਚੂ ਬਿਲਕੁਲ ਵਧੀਆ।
ਚੁਆ ਓਕੇ ਜੀ।
ਠੀਕ ਹੈ, ਲੈ ਚਲੋ। ਆ ਦੇਖੋ ਜੀ।
ਆ ਜਾ, ਆ ਜਾ ਕਰਮਾ ਜੀ, ਆ ਜਾ।
ਠੀਕ ਆ। ਵੱਡੀ ਝੋਟੀ ਇੱਥੋਂ ਲਈ ਬਾਹਰੋਂ ਲੈ ਕੇ ਆਏ ਦੀਆਂ?
ਇਹ ਬਾਹਰੋਂ ਲੈ ਕੇ ਆਏ ਬਾਈ।
ਠੀਕ ਆ,
ਹਾਂਜੀ।
ਆ ਜਾਓ। ਹਾਂਜੀ, ਇੱਕੋ ਹੀ ਰੱਖਿਆ ਜੀ ਮੁੱਲ ਬਸ, ਜਿਹੜੇ ਫੜਾਈ ਦੇਣੀ ਆ, ਬਾਲਾਂ ਨਹੀਂ ਘਟਾਉਣਾ ਵਧਾਉਣਾ।
ਹੁਣ ਤਾਂ ਬਾਈ ਘੱਟ ਵੱਧ ਕਰਨੀ ਪੈਣੀ। ਹਾਂਜੀ, ਹੁਣ ਤੇ ਡੈਡ ਹੋ ਗਿਆ ਬਾਈ, ਸਵਾ ਲੱਖ ਦੀ ਝੋਟੀ ਦੇ ਦਾਂਗੇ ਜੀ, ਸਵਾ ਦੀ।
ਹਾਂਜੀ, ਕਿੰਨੇ ਜੀ? ਹੋ ਜੂਗਾ ਮਾਨਤਰ? ਕਿੰਨਾ ਕਰ ਦੋਗੇ?
ਹਾਂਜੀ, ਕਰਾਂਗੇ ਜੀ, ਕਰ ਦਾਂਗੇ ਬਾਈ ਜੀ, ਦੋ ਹਜ਼ਾਰ ਹੋਰ ਕਰ ਦਾਂਗੇ।
ਚਲੋ ਆ ਜਾਓ। ਆਹਾ,
ਇਹ ਬਾਈ ਜੀ ਵੀਹਾਂ ਬਾਈਆਂ ਦਿਨਾਂ ਦੀ ਸੂਈ ਹੈ।
ਅੱਛਾ ਠੀਕ ਆ।
ਹਾਂਜੀ, ਦੁੱਧ ਬਾਰਾਂ ਕਿਲੋ, ਗਿਆਰਾਂ ਕਿਲੋ ਦੀ ਗਾਰੰਟੀ ਕੋਈ ਖੜੇ।
ਬਾਰਾਂ ਕਿਲੋ ਹੈਗਾ ਤਾਂ ਹੈ।
ਹਾਂਜੀ
ਠੀਕ ਆ। ਲਓ ਜੀ ਦੇਖੋ, ਤੋਰੋ। ਨੀਲੀ ਦੀ ਆ ਗਈ ਝੋਟੀ। ਚੁਆਈ ਜੋ ਇਹਦੀ ਵਧੀਆ ਬੱਚਾ ਮਗਰ ਕੀ ਆ ਗਿਆ?
ਬਾਈ, ਓਕੇ। ਕਟਾਈ।
ਕੱਟਾ ਆ ਗਿਆ। ਆ ਜਾਓ, ਲਿਆਓ।
ਹਾਂਜੀ
ਮੌਸਮ ਠੰਡਾ, ਨਵਾਈਆਂ ਨੂੰ ਜਾਣੀ ਹਨਾ ਅੱਜ।
ਹਾਂਜੀ ਹਾਂਜੀ।
ਚਲੋ ਕੋਈ ਨਹੀਂ ਫਿਰ। ਹਾਂਜੀ ਫਿਰ
ਬਾਈ ਇਹਦਾ ਲੱਖ ਚ ਮਾਨਤਾਨ ਕਰ ਦਾਂਗੇ ਦੋ ਹਜ਼ਾਰ।
ਕਿੰਨਾ? ਅਠਾਨਵੇਂ ਦੀ। ਹੋਰ ਹੋ ਜਾਊਗਾ ਨਾ?
ਠੀਕ ਹੈ ਜੀ।
ਆ ਕਿੱਧਰ ਹੁਣ?
ਹਾਂਜੀ, ਉਹ ਕਰ ਦਾਂਗੇ ਜੀ। ਇਹਦਾ ਬਾਈ ਬੱਚਾ ਮਰ ਗਿਆ।
ਇਹਦਾ ਬੱਚਾ ਮਰ ਗਿਆ।
ਹਾਂਜੀ, ਮਹੀਨਾ ਹੋ ਗਿਆ ਸੂਈ ਨੂੰ।
ਦੁੱਧ ਕਿੰਨਾ?
ਦੁੱਧ ਨੌ ਕਿਲੋ ਬਾਈ ਜੀ।
ਨੌ ਕਿਲੋ।
ਹਾਂਜੀ, ਜਿਹੜਾ ਲੀਟਰ ਵਾਲਾ ਦੁੱਧ ਆਪਾਂ ਕਹਿਣ ਨੂੰ ਦਸ ਕਹੀ ਜਾਈਏ।
ਟੀਕਾ ਲਾਊਗੀ? ਟੀਕਾ ਇਹ ਵੀ ਲੈਂਦੀ ਆ?
ਹਾਂਜੀ।
ਟੀਕਾ ਅੱਛਾ,
ਨਾ, ਪਹਾੜਾ ਪਹਾੜਾ ਦੋਵੇਂ ਟਾਈਮ ਪਹਾੜੇ ਵਿੱਚ ਚਵਾਊ, ਵੀਡੀਓ ਤੇ ਚਵਾ ਲੈਣ ਕੋਈ।
ਠੀਕ ਆ।
ਹਾਂਜੀ।
ਆ ਜਾਓ। ਹਾਂਜੀ ਫਿਰ
ਮੁੱਲ ਬਾਈ ਪੈਂਹਠ ਕਰਾ ਲਓ, ਸੱਠ ਹਜ਼ਾਰ ਦੀ ਝੋਟੀ ਦੇਵਾਂਗੇ।
ਹੋਰ ਇੱਕੋ ਹੀ ਗੱਲ ਦੱਸ ਦਿਓ, ਨਹੀਂ ਦੇਣੀ ਆ।
ਕਰ ਦਾਂਗੇ ਮਾਨ ਜੀ। ਦੋ ਘੱਟ ਸੱਠ ਦੀ ਦੇਵਾਂਗੇ, ਦੇ ਦਾਂਗੇ ਬਾਈ।
ਪਚਵੰਜਾ ਦੇ ਦੋਗੇ? ਆ ਜਾਓ ਫਿਰ।
ਇਹ ਸੂਈ ਹੈਗਾ?
ਇਹ ਸੂਈ ਹੈ ਬਾਈ ਤਾਜ਼ੀ।
ਦੁੱਧ ਕਿੰਨਾ?
ਦੁੱਧ ਬਾਈ ਇਹ ਤੇ ਆਵੇ ਜੇਰ ਵੀ ਪਾਈ ਆ।
ਅੱਛਾ, ਅੱਜ ਹੀ ਸੂਈ ਆ।
ਹਾਂਜੀ ਹਾਂਜੀ।
ਲਓ ਜੀ।
ਹਾਂਜੀ।
ਚੰਗੀ ਵੈੜ ਹਨਾ।
ਹਾਂਜੀ ਬਾਈ, ਵੱਡੀ ਸ਼ੈਡ ਵਾਲੀ ਹੈ ਜੀ।
ਸੂਆ?
ਸੂਆ ਦੂਜਾ ਜੀ, ਛਿੱਗੀ ਮੂੰਹ।
ਵੱਛੀ ਬੱਚਾ?
ਹਾਂਜੀ, ਬੱਚਾ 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 ਜੀ।
ਬੱਚਾ। ਲਓ ਜੀ, ਵੇਖੋ ਜੀ, ਆਪ ਏਡੀ ਲਾ ਲਿਓ ਦੁੱਧ ਕਿੰਨਾ ਕਰਨਾ। ਸੋਹਣੀ ਵੈੜ ਆ। ਆਹ ਦੇਖੋ।
ਹਾਏ ਬਾਈ, ਦੰਦੀਆਂ ਜਵਾਨ ਹੋਣ ਦੇ।
ਹੂੰ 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 ਆ ਜਾਓ। ਠੀਕ ਆ। ਹਾਂਜੀ ਬਾਈ ਜੀ ਫਿਰ।
ਬਾਈ ਮੁੱਲ ਕਰਾਉਣਾ ਨੱਬੇ ਕਰਾ ਲਓ, ਦੋ ਛੱਡ ਦਾਂਗੇ ਜੀ।
ਹਾਂਜੀ। ਅਠਾਸੀ ਹਜ਼ਾਰ ਦੋਗੇ?
ਹਾਂਜੀ।
ਕਰ ਦੋਗੇ ਹੋਰ ਮਾਨਤਾਨ?
ਕਰ ਦਾਂਗੇ ਬਾਈ।
ਬਸ ਠੀਕ ਹੈ, ਕਰ ਦਿਓ ਜੀ।
ਹਾਂਜੀ।
ਤੇ ਕਾ ਗਾਂ?
ਗਾਂ ਸੂਈ ਹੈ ਬਾਈ ਪਰਸੋਂ ਦੀ, ਬੌਲਾ ਵਾ ਗਿਆਰਾਂ ਕਿਲੋ।
ਅੱਛਾ।
ਹਾਂਜੀ, ਮਗਰ ਵੱਛੀ ਹੈ ਜੀ।
ਆ ਜਾਓ ਫਿਰ। ਦੁੱਧ ਪੂਰਾ?
ਦੋ ਗਿਆਰਾਂ ਕਿਲੋ ਜੀ, ਲੀਟਰ ਵਾਲਾ ਬੌਲਾ ਵਾ।
ਠੀਕ ਆ। ਆ ਜਾਓ।
ਪਹਿਲਾਂ ਜੀ।
ਚਲੋ।
ਚਾਰ ਦੰਦੀਆਂ।
ਚਾਰ ਦੰਦ ਹਨਾ।
ਹਾਂਜੀ।
ਸੋਹਣੀ ਬੇੜ ਚੋ ਆਜੋ, ਵਧੀਆ ਬਿਲਕੁਲ।
ਬਾਈ ਓਕੇ ਜੀ।
ਰੋਕੋ ਮਾੜਾ ਜਿਹਾ, ਥਣ ਵਿਖਾ ਦਈਏ। ਚਲੋ ਲੈ ਜਾਣਾ। ਲਾਸਟ ਪੀਸ ਹੀ ਆ।
ਹਾਂਜੀ ਬਾਈ।
ਬੋਲੋ ਫਿਰ, ਇੱਕੋ ਹੀ ਗੱਲ ਆ।
ਪੈਂਹਠ ਚੋਂ ਮਾਨਤਾਨ ਕਰ ਦਾਂਗੇ।
ਕਿੰਨੇ ਦੀ?
ਤਰੇਹਠ ਹਜ਼ਾਰ ਦੀ ਦੇ ਦਾਂਗੇ।
ਸੱਠ ਦੀ?
ਚਲੋ ਦੇ ਦਾਂਗੇ।
ਹਜ਼ਾਰ ਹੋਰ।
ਚਲੋ ਕਰ ਦਾਂਗੇ।
ਚਲੋ ਠੀਕ ਆ। ਚਲੋ ਬਸ ਆਹੀ ਆ।
ਹਾਂਜੀ ਬਾਈ।
ਲੋ ਜੀ, ਆ ਪਸ਼ੂ ਬਾਈਆਂ ਕੋਲ, ਪਰ ਚੁਆਈ ਕਰਕੇ ਲੈ ਕੇ ਜਾਇਆ ਜੇ, ਆ ਚੈੱਕ ਕਰਕੇ ਪਾਸ ਕਰਕੇ, ਹਨਾ ਜੀ?
ਹਾਂਜੀ ਬਾਈ। ਦੋ ਡੰਗ ਚਵਾ ਵੀਡੀਓ ਤੇ ਚਵਾਉਣਾ, ਕੋਈ ਚੱਕਰ ਨਹੀਂ, ਜਿੰਨਾ ਦੁੱਧ ਹੋਊਗਾ ਆਪਾਂ ਦੱਸਿਆ।
ਹਾਂਜੀ ਹਾਂ, ਬਿਲਕੁਲ। ਚਲੋ ਬੋਲੋ ਨੰਬਰ।
ਅਠਾਨਵੇਂ ਇੱਕ ਸੰਤਾਲੀ ਚੁਰੰਜਾ ਦੋ ਇਕਿਆਸੀ।
ਠੀਕ ਹੈ, ਪਿੰਡ?
ਬੁਰਜ ਨੱਥੂਕੇ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।